ਦਸਮ ਪਾਤਸ਼ਾਹ ਮਹਾਰਾਜ ਜੀ ਦਾ ਪਰਿਵਾਰ ਤਿੰਨਾਂ ਹਿੱਸਿਆਂ ਵਿੱਚ ਵੰਡਿਆ ਗਿਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਪੰਜ ਪਿਆਰੇ, ਦੋਵੇਂ ਵੱਡੇ ਸਾਹਿਬਜ਼ਾਦੇ, ਬਾਕੀ ਸਿੰਘ ਚਮਕੌਰ ਸਾਹਿਬ ਵੱਲ ਨੂੰ। ਗੁਰੂ ਕੇ ਮਹਿਲ ਮਾਤਾ ਸੁੰਦਰ ਕੌਰ, Mata Sahib ਕੌਰ, ਭਾਈ ਮਨੀ ਸਿੰਘ, ਭਾਈ ਜਵਾਹਰ ਸਿੰਘ ਤੇ ਭਾਈ ਧੰਨਾ ਸਿੰਘ ਜੀ ਦੇ ਨਾਲ ਦਿੱਲੀ ਨੂੰ ਗਏ ਨੇ। ਵੱਡੇ ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਕਿਵੇਂ ਰਾਤ ਗਰੀਬ ਦੇ ਘਰ ਕੱਟੀ, ਅੱਗੋਂ ਫਿਰ ਗੰਗੂ ਮਿਲ ਗਿਆ, ਆਪਣੇ ਨਗਰ ਲੈ ਗਿਆ। ਮਾਤਾ ਜੀ, ਮੈਂ ਜਦੋਂ ਮਾਹੌਲ ਸਹੀ ਹੋਏਗਾ ਆਪ ਜੀ ਨੂੰ ਗੁਰੂ ਸਾਹਿਬ ਦੇ ਕੋਲ ਪਹੁੰਚਾ ਦਿਆਂਗਾ। ਆਮ ਅਸੀਂ ਪੜ੍ਹਦੇ ਤੇ ਸੁਣਨੇ ਹਾਂ ਵੀ ਇਹ ਗੁਰੂ ਘਰ ਦਾ ਰਸੋਈਆ ਸੀ, ਇਹ ਸਟੋਰ ਕੀਪਰ ਸੀ, ਰਸਤਾਂ ਲਿਆਉਂਦਾ ਸੀ। ਗੁਰੂ ਘਰ ਵੱਲੋਂ ਇਸ ਨੂੰ ਮਾਇਆ ਮਿਲਦੀ, ਉਹਦੇ ਨਾਲ ਇਹ ਪਰਿਵਾਰ ਆਪਣਾ ਪਾਲਦਾ ਸੀ। ਹੁਣ ਇਸ ਨੇ ਦੇਖਿਆ ਮਾਤਾ ਜੀ ਕੋਲ ਧਨ ਹੈ, ਮਾਇਆ ਹੈ, ਸਾਹਿਬਜ਼ਾਦਿਆਂ ਦੀ ਉਮਰ ਛੋਟੀ ਹੈ, ਜੇ ਕਿਸੇ ਤਰ੍ਹਾਂ ਇਹ ਧਨ, ਇਹ ਮਾਇਆ ਮੇਰੇ ਕੋਲ ਆ ਜਾਵੇ ਤਾਂ ਮੈਂ ਬਹੁਤ ਅਮੀਰ ਹੋ ਜਾਵਾਂਗਾ। ਇਹ ਲੋਭ ਦਾ ਹਲਕਾ ਹੈ। ਇੱਕ ਲਬ ਹੁੰਦਾ, ਇੱਕ ਲੋਭ ਹੁੰਦਾ। ਲਬ ਹੁੰਦਾ ਖਾਣ ਦਾ ਲਬ ਕਰਨਾ, ਲੋਭ ਹੁੰਦਾ ਧਨ ਪਦਾਰਥ ਇਕੱਠੇ ਕਰਨੇ। ਲੋਭ ਲਹਿਰ ਸਭ ਹਲਕ ਹੈ, ਹਲਕਿਓ ਸਭੈ ਵਿਸਾਰੇ। ਮਹਾਰਾਜ ਕਹਿੰਦੇ ਇਹ ਲੋਭ ਦਾ ਵੀ ਮਨੁੱਖ ਨੂੰ ਹਲਕ ਹੈ। ਜਿਉ ਕੂਕਰ ਹਰਕਾਇਆ ਧਾਵੈ ਦਹਿ ਦਿਸ ਜਾਏ। ਲੋਭੀ ਜੰਤ ਨਾ ਜਾਣਈ ਪੱਖ ਅਪੱਖ ਸਭ ਖਾਏ। ਜਿਵੇਂ ਕੁੱਤਾ ਹਲਕਾ ਹੋ ਜਾਂਦਾ ਨਾ, ਮਾਲਕ ਨੂੰ ਹੀ ਵੱਢਦਾ, ਇਸੇ ਤਰ੍ਹਾਂ ਜਿਸ ਮਨੁੱਖ ਨੂੰ ਹਲਕ ਹੋ ਗਿਆ ਲੋਭ ਦਾ, ਉਹ ਆਪਣਿਆਂ ਨੂੰ ਵੀ ਨਹੀਂ ਬਖਸ਼ਦਾ ਸੱਸ, ਕਿਸੇ ਦਾ ਉਹ ਸਕਾ ਨਹੀਂ।
ਸਭ ਤੋਂ ਪਹਿਲਾਂ ਇਹਨੇ ਜੋ ਮਾਤਾ ਜੀ ਤੇ ਸਾਹਿਬਜ਼ਾਦਿਆਂ ਵਾਸਤੇ ਭੋਜਨ ਤਿਆਰ ਹੋਣਾ ਸੀ, ਉਸ ਭੋਜਨ ਵਿੱਚ ਜ਼ਹਿਰ ਲੈ ਆਇਆ ਪਾਉਣ ਵਾਸਤੇ ਤੇ ਆਪਣੀ ਮਾਂ ਨੂੰ ਕਹਿਣ ਲੱਗਾ ਕਿ ਇਹ ਜ਼ਹਿਰ ਇਹਨਾਂ ਦੇ ਭੋਜਨ ਵਿੱਚ ਪਾ ਦੇਵੇ, ਚੜ੍ਹਾਈ ਕਰ ਜਾਣਗੇ, ਮੈਂ ਖਪਾ ਦਿਆਂਗਾ, ਪਤਾ ਨਹੀਂ ਲੱਗਣਾ। ਮਾਂ ਕਹਿਣ ਲੱਗੀ, ਵੇ ਗੰਗੂ ਪਾਪੀਆ, ਜਿਸ ਘਰ ਤੂੰ ਆਪਣੇ ਪਰਿਵਾਰ ਨੂੰ ਪਾਲਦਾ ਰਿਹਾ ਨਾ, ਇਹ ਕਿਉਂ ਐਸਾ ਸੋਚਣਾ? ਇਹਦੇ ਨਾਲੋਂ ਚੰਗਾ ਸੀ ਮੈਨੂੰ ਬਾਂਝ ਦਾ ਰੋਗ ਲੱਗ ਜਾਂਦਾ ਤੇ ਮੈਂ ਮਾਂ ਨਾ ਬਣਦੀ, ਤੇਰੇ ਵਰਗਾ ਪੁੱਤਰ ਮੇਰੀ ਕੁੱਖ ਤੋਂ ਜਨਮ ਨਾ ਲੈਂਦਾ। ਧੰਨ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਬਚਨ ਆਉਂਦਾ ਹੈ, ਜੇ ਨਰ ਰਾਮ ਭਗਤ ਨ ਸਾਧੀ, ਜਨਮਤ ਕਸਨਾ ਮੋਹ ਅਪਰਾਧੀ। ਜਿਹਨੇ ਪਰਮੇਸ਼ਰ ਦਾ ਨਾਮ ਨਹੀਂ ਜਪਣਾ, ਜਨਮ ਹੁੰਦਿਆਂ ਖਤਮ ਹੋ ਜਾਂਦਾ। ਸਾਹਿਬ ਇਹ ਵੀ ਬਚਨ ਕਰਦੇ ਨੇ, ਜੇ ਕੁਲ ਪੂਤ ਨਾ ਗਿਆਨ ਵਿਚਾਰੀ, ਵਿਧਵਾ ਕਸ ਨਾ ਭਈ ਮਹਿਤਾਰੀ। ਜਿਸ ਕੁਲ ਦੇ ਅੰਦਰ ਗਿਆਨਵਾਨ ਪੁੱਤਰ ਨਹੀਂ ਹੋਣਾ, ਮਾਂ ਵਿਧਵਾ ਹੋ ਜਾਂਦੀ। ਕਈ ਕਹਿੰਦੇ ਮਾਂ ਨੂੰ ਤਾਂ ਕਿਹਾ, ਪਿਓ ਨੂੰ ਨਹੀਂ ਕਿਹਾ। ਪਿਓ ਨੂੰ ਤਾਂ ਉਸ ਤੋਂ ਵੱਧ ਕਹਿ ਦਿੱਤਾ ਵੀ ਤੂੰ ਰਹੋ ਹੀ ਨਾ, ਤਾਂ ਹੀ ਵਿਧਵਾ ਹੋਏਗੀ ਨਾ। ਜੇ ਕੁਲ ਪੂਤ ਗਿਆਨ ਵਿਚਾਰ ਵਿਧਵਾ ਕਸ ਨਾ ਭਈ ਮਹਿਤਾਰੀ, ਮਾਂ ਵਿਧਵਾ ਹੋ ਜਾਂਦੀ, ਪਾਪੀ ਦੀ ਮਾਂ ਨਾ ਬਣਦੀ। ਪਰ ਇਹ ਸਮਝਿਆ ਨਹੀਂ। ਇਹਨੇ ਕੀ ਕੀਤਾ, ਰਾਤ ਨੂੰ ਧਨ ਚੁਰਾ ਲਿਆ ਤੇ ਬਾਹਰ ਚੋਈ ਵਿੱਚ ਦੱਬ ਆਇਆ। ਆ ਕੇ ਕਹਿਣਾ ਸ਼ੁਰੂ ਕਰ ਦਿੱਤਾ, ਚੋਰ ਚੋਰ। ਧੰਨ ਧੰਨ ਮਾਤਾ ਗੁਜਰ ਕੌਰ ਜੀ ਕਹਿਣ ਲੱਗੇ, ਗੰਗੂ ਕੋਈ ਚੋਰ ਨਹੀਂ ਆਇਆ, ਕੋਈ ਗੱਲ ਨਹੀਂ, ਤੂੰ ਧਨ ਤੈਨੂੰ ਚਾਹੀਦਾ ਸੀ ਲੈ ਲਿਆ, ਤੂੰ ਆਪਣਾ ਫਰਜ਼ ਨਿਭਾਉਣੋ, ਧਨ ਤੇ ਛੋਟੀ ਜਿਹੀ ਗੱਲ ਹੈ। ਜੇ ਤੂੰ ਆਪਣਾ ਫਰਜ਼ ਨਿਭਾਉਣੋ ਤੇ ਚਾਹੇ ਗੁਰੂ ਨਾਨਕ ਸਾਹਿਬ ਦੇ ਘਰ ਤੋਂ ਦਸੋਂ ਪਾਤਸ਼ਾਹ ਤੋਂ ਰਾਜ ਲੈ ਲੈਣਾ, ਕਿਉਂਕਿ ਉਹਨਾਂ ਦੀ ਤਾਂ ਨਜ਼ਰ ਹੈ। ਖਿਨ ਮੈਂ ਨੀਚ ਕੀਟ ਕੋ ਰਾਜ, ਪਾਰ ਬ੍ਰਹਮ ਗਰੀਬ ਨਵਾਜ। ਭਿਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭਿਖਾਰੀ। ਉਹ ਤੇ ਇੱਕ ਬਚਨ ਵਿੱਚ ਬਖਸ਼ਿਸ਼ਾਂ ਕਰਨ ਵਾਲੇ ਹੈ। ਗੰਗੂ ਜੇ ਤੂੰ ਆਪਣਾ ਫਰਜ਼ ਪਛਾਣਨੋ ਤੇ ਗੁਰੂ ਸਾਹਿਬ ਤੋਂ ਚਾਹੇ ਰਾਜ ਭਾਗ ਲੈ ਲੈਣੋ।
ਪਰ ਅੰਦਰ ਪਾਪ ਸੀ, ਲੋਭ ਸੀ। ਮੋਰਿੰਡੇ ਚਲਾ ਗਿਆ, ਜਾਨੀ ਖਾਂ ਮਾਨੀ ਖਾਂ ਨੂੰ ਲਿਆਇਆ ਤੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਾ ਦਿੱਤਾ। ਇੱਕ ਤਾਂ ਇਹ ਧਨ ਮੇਰੇ ਕੋਲ ਰਹੇਗਾ, ਇੱਕ ਸਮੇਂ ਦੀ ਸਰਕਾਰ ਵੱਲੋਂ ਮੈਨੂੰ ਬਹੁਤ ਵੱਡਾ ਇਨਾਮ ਮਿਲੇਗਾ ਕਿ ਮੈਂ ਦਸਵੇਂ ਪਾਤਸ਼ਾਹ ਦੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਾਇਆ। ਦੁਨੀਆ ਮੇਂ ਆਪਣੇ ਨਾਮ ਕੋ ਬਦਨਾਮ ਕਰ ਗਿਆ, ਦੁਸ਼ਮਣ ਵੀ ਜੋ ਨਾ ਕਰਤਾ ਉਹ ਜੇ ਕਾਮ ਕਰ ਗਿਆ। ਪਹਿਲੀ ਰਾਤ ਮੋਰਿੰਡੇ ਲਿਆਂਦਾ, ਇਤਿਹਾਸਕਾਰ ਲਿਖਦੇ ਆ ਬਹੁਤ ਸਖਤ ਪਹਿਰੇ ਲਾਏ, ਕਿਤੇ ਗੁਰੂ ਕੇ ਸਿੰਘ ਛੁਡਾ ਕੇ ਨਾ ਲੈ ਜਾਣ। ਅਗਲੀ ਸਵੇਰ ਸਖਤ ਪਹਿਰਿਆਂ ਦੇ ਹੇਠ ਮਾਤਾ ਜੀ ਨੇ ਦੋਵੇਂ ਸਾਹਿਬਜ਼ਾਦੇ ਬੇੜੀਆਂ ਪੈਰਾਂ ਨੂੰ ਤੇ ਹੱਥ ਕੜੀਆਂ ਲਾ ਕੇ ਲਈ ਜਾਂਦੇ ਆ। ਸੋਹਣੇ ਚਰਨ ਕੂਲੇ ਜਿਨ੍ਹਾਂ ਨੂੰ ਬੇੜੀਆਂ ਪਾਈਆਂ ਗਈਆਂ। ਤੇ ਜਿਸ ਵੇਲੇ ਸਰਹੰਦ ਲੈ ਕੇ ਗਏ, ਸੂਬਾ ਸਰਹੰਦ ਦੇ ਹੁਕਮ ਨਾਲ ਠੰਡੇ ਬੁਰਜ ਦੇ ਵਿੱਚ ਕੈਦ ਕੀਤਾ ਗਿਆ। ਸਾਧ ਸੰਗਤ ਜੀ, ਠੰਡੇ ਬੁਰਜ ਦੇ ਵਿੱਚ ਗੁਰੂ ਮਹਾਰਾਜ ਕਹਿੰਦੇ ਜਿਹੜੇ ਗੰਗੂ ਵਰਗੇ ਲਾਲਚੀ ਹਨ ਨਾ, ਇਹ ਕਿਰਤ ਘਣ ਨੇ ਭਾਰੇ ਭੁਈਆਂ ਕਿਰਤ ਕਣ ਮੰਦੀ ਹੂੰ ਮੰਦੇ। ਕਿਰਤ ਘਣ ਕਹਿੰਦੇ ਜਿਹੜਾ ਕੀਤੇ ਉਹਨੂੰ ਨਾ ਜਾਣੇ। ਤੇ ਸਾਹਿਬ ਇਹ ਵੀ ਕਹਿੰਦੇ ਜੇ ਵੀ ਜਿਹੜਾ ਲੋਭੀ ਬੰਦਾ ਹੈ ਨਾ, ਉਹਦਾ ਕੋਈ ਗੁਰੂ ਪੀਰ ਨਹੀਂ ਜੇ ਹੁੰਦਾ।